ਹੇ ਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਗੁਰੂ ਪਿਆਰੀ ਰੱਬ ਰੂਹੀ ਸਾਧ ਸੰਗਤ ਜੀਓ ਇਸ ਸਮੇਂ ਦੇ ਯਾਬ ਦੇ ਨਾਲ ਘਰ ਵਿੱਚ ਨਿਕਤ ਨੀ ਗਰੀਬੀ ਦਿਲਦਰ ਬਿਮਾਰੀ ਨਸ਼ਾ ਬੱਚੇ ਕਹਣੇ ਤੋਂ ਬਾਹਰ ਘਰ ਵਿੱਚ ਕਲੇਸ਼ ਕਾਰੋਬਾਰ ਨਹੀਂ ਚੱਲਦਾ ਵਿਦੇਸ਼ ਜਾਣ ਦੀ ਅਰਚਨਾ ਸਭ ਦੁੱਖਾਂ ਤੋਂ ਵਾਹਿਗੁਰਜੀ ਛੁਟਕਾਰਾ ਕਰ ਦਿੰਦੇ ਹਨ ਤੁਨ ਗੁਰੂ ਰਾਮਦਾਸ ਪਾਸ਼ਾ ਆਪ ਸਾਈ ਹੁੰਦੇ ਹਨ ਸੰਗਤ ਜੀ ਘਟੋ ਘਟ ਜਿੱਕੀ ਦੇਣ ਸਵੇਰੇ ਦੁਪਹਿਰ ਸ਼ਾਮ ਜਿਉ ਸਰਵਣ ਕਰੋ ਤੇ ਆਪ ਵੀ ਆਪਣੀ ਰਸਨਾ ਪਰੋਜਦਾ ਜਾਪ ਕਰੋ ਜਿਉ ਜਿਉ ਜਾਪ ਕਰੋਗੇ ਤੇ ਉਤਲ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਦੇ ਘਰ ਖੁਸ਼ੀਆਂ ਭਜਣਗੇ ਸਵਾ ਉਸੰਗਜੀ ਰਾਲ ਕੇ ਸਰਵਣ ਕਰੀਏ ਵਾਹਿਗੁਰੂ ਜੀ ਵਾਹਿਗੁਰੂ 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 ਸਵਾ ਸਵਾਸ ਪਰ ਗੁਰੂ ਰਾਮਦਾਸ ਸਵਾ ਸਵਾਸ ਧਰਗੂ ਰਾਮਦਾਸ ਸਵਾ ਸਵਾਸ ਪਰ ਗੁਰੂ ਰਾਮਦਾਸ ਸਵਾ ਸਵਾਸ ਧਰਗੂ ਰਾਮਦਾਸ ਸਵਾ ਸਵਾਸ ਧਰਗੂ ਰਾਮਦਾਸ ਸਵਾਸ ਸਵਾਸ ਭਗਤ ਗੁਰਦਾਮ ਦਾ ਸਵਾਸ ਸਵਾਸ ਭਗਤ ਗੁਰਦਾਮ ਦਾ ਸਵਾਸ ਸਵਾਸ ਭਗਤ ਗੁਰਦਾਮ ਦਾ ਸਵਾਸ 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 ਭਗਤ ਗੁਰਦਾਮ ਦਾ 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 ਸਵਾਸ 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 ਭਗਤ ਗੁਰਦਾਮ ਦਾ ਸਵਾਸ ਸਵਾਸ ਭਗਤ ਗੁਰਦਾਮ ਦਾ ਸਵਾਸ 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 ਭਗਤ ਗੁਰਦਾਮ ਦਾ Swas swas par gurram das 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 swas swas par gurram das.

ਸਵਾਸ ਸਵਾਸ ਧਰਗੁਰੂ RAMਦਾਸ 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 ਤਨ ਤਨ RAMਦਾਸ ਗੁਰ ਜਿਨ ਸ੍ਰੀ ਹਾਤਿ ਨ ਸਵਾਰਿਆ ਤਨ ਤਨ RAMਦਾਸ ਗੁਰ ਜਿਨ ਸ੍ਰੀ ਹਾਤਿ ਨ ਸਵਾਰਿਆ ਧੰਤਨ RAMਦਾਸ ਗੁਰ ਜਿਨ ਸੜਿਆ ਤਿਨਾ ਸਵਾਰਿਆ ਧੰਨ ਧੰਨ RAMDAS GURU ਜਿਨ ਸਵਿਆ ਤਿਨਾ ਸਵਾਰਿਆ ਧੰਨ ਧੰਨ RAMDAS GURU ਜਿਨ ਸਵਿਆ ਤਿਨਾ ਸਵਾਰਿਆ ਧੰਨ ਧੰਨ RAMDAS GURU ਜਿਨ ਸਿਹ ਹਾਫਿਲਿਆ ਸਵਾਰਿਆ ਸਵਾ ਸਵਾਸ ਧੰਨ ਗੁਰੂ RAMDAS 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 ਸਵਾਸ ਸਵਾਸ ਭਗਤ ਗੁਰੂ ਰਾਮਦਾਸ ਸਵਾਸ ਸਵਾਸ ਧੰਨ ਗੁਰੂ ਰਾਮਦਾਸ ਸਵਾਸ ਸਵਾਸ ਧੰਨ ਗੁਰੂ ਰਾਮਦਾਸ ਸਵਾਸ ਸਵਾਸ ਭਗਤ ਗੁਰੂ ਰਾਮਦਾਸ ਸਵਾਸ ਸਵਾਸ ਧੰਨ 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 ਗੁਰੂ ਰਾਮਦਾਸ ਸਵਾਸ ਸਵਾਸ ਧਰਗੂ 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 ਰਾਮਦਾਸ ਸਵਾਸ ਸਵਾਸ ਧਰਗੁਰੂ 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 ਰਾਮਦਾਸ ਸਵਾਸ ਸਵਾਸ ਧਰਗੂ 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 ਰਾਮਦਾਸ Swas swas tan Guru Ram Das. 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 Swas tan Guru tan Guru Ram Das. सुहाह सुहाहास तन गू रामदास सुहाू राम स्वास सुहा सन गू राम सहास स्वास सन गू रामन गू रामन गू राम सहास शहास तन गू रामदास सहास शहास तन गू रामदास सु रामदास सु तन गू रामदास सु रामदास सु गूर रामदास ਸਵਾਸ ਸਵਾਸ ਧਰਗੂ ਰਾਮਦਾਸ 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 Swaas swaas so as ramdas swaas swaas arm das, ramdas swaas swaas used by ramdas swaas swaas das, so ramdas swaas swaas to good ramdas swaas swaas as soon ramdas swaas swaas ramdas swaas swaas ramdas swaas swaas ramdas swaas swaas ramdas ਸਵਾਸ ਸਵਾਸ ਧੰਗੂ ਰਾਮਦਾਸ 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 तन धन रामदास गुर जिन सुर तन सवार तन धन रामदास गुर जिन सुर त सवार धन धन रामदास गुर जिन सुर त सवार धन धन रामदास गुर जिन सुर तन सवार धन धन रामदास गुर जिन सुर तनै सवार तन तन रामदास गुर जिन सिरे हाथ न सवारिया तन तन रामदास गुर जिन सिरे हाथ न सवारिया स्वा स्वास ਧੰਨ ਗੁਰੂ ਰਾਮਦਾਸ ਸਵਾਸ ਸਵਾਸ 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 ਧੰਨ ਗੁਰੂ ਰਾਮਦਾਸ

ਸਵਾਸ ਸਵਾਸ ਧਰਗੂ ਰਾਮਦਾਸ ਸਵਾਸ ਸਵਾਸ ਧਰਗੂ ਰਾਮਦਾਸ ਸਵਾਸ ਸਵਾਸ ਧਰਗੂ ਰਾਮਦਾਸ ਸਵਾਸ ਸਵਾਸ ਧਰਗੂ ਰਾਮਦਾਸ ਸਵਾਸ ਸਵਾਸ ਧਰਗੂ ਰਾਮਦਾਸ ਸਵਾਸ ਸਵਾਸ ਧਰਗੂ ਰਾਮਦਾਸ ਸਵਾਸ ਸਵਾਸ ਧਰਗੂ ਰਾਮਦਾਸ ਸਵਾਸ ਸਵਾਸ ਧਰਗੂ ਰਾਮਦਾਸ ਸਵਾਸ ਸਵਾਸ ਧਰਗੂ ਰਾਮਦਾਸ ਸਵਾਸ ਸਵਾਸ ਧਰਗੂ ਰਾਮਦਾਸ

ਸਵਾਸ ਸਵਾਸ ਧੰਨ ਗੁਰੂ ਰਾਮਦਾਸ ਸਵਾਸ ਸਵਾਸ ਧੰਨ ਗੁਰੂ ਰਾਮਦਾਸ ਸਵਾਸ ਸਵਾਸ ਧੰਨ ਗੁਰੂ ਰਾਮਦਾਸ ਸਵਾਸ ਸਵਾਸ ਧੰਨ ਗੁਰੂ ਰਾਮਦਾਸ ਸਵਾਸ ਸਵਾਸ ਧੰਨ ਗੁਰੂ ਰਾਮਦਾਸ ਸਵਾਸ ਸਵਾਸ ਧੰਨ ਗੁਰੂ ਰਾਮਦਾਸ ਸਵਾਸ ਸਵਾਸ ਧੰਨ ਗੁਰੂ ਰਾਮਦਾਸ ਸਵਾਸ ਸਵਾਸ ਧੰਨ ਗੁਰੂ ਰਾਮਦਾਸ ਸਵਾਸ ਸਵਾਸ ਧੰਨ ਗੁਰੂ ਰਾਮਦਾਸ स्वास सुहा गू राम सुहा सु गू रामदास सु तन गू रामदास सु तन गू रामदास सु पन गूर रामदास सु गूर रामदास सु रामदास सु तन गू रामदास सु तन गू रामदास सु गुरू रामदास

swas swas tan Guru Ram Das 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 swas swas ਸਵਾਸ ਸਵਾਸ ਧਰਗੂ ਰਾਮਦਾਸ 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 ਸਵਾਸ ਸਵਾਸ ਧਰਗੂ ਸਵਾਸ ਸਵਾਸ ਧੰ ਗੁਰੂ ਰਾਮਦਾਸ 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 ਤਨ ਤਨ ਰਾਮਦਾਸ ਗੁਰ ਜਿਨ ਸਿਰਿਆ ਤਨੈ ਸਵਾਰਿਆ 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 ਸਵਾ ਸਵਾ ਸਤਿਗੁਰੂ ਰਾਮਦਾਸ ਸਵਾ ਸਵਾ ਧੰਨ ਗੁਰੂ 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 ਰਾਮਦਾਸ ਸਵਾਸ ਸਵਾਸ ਧੰਗੂ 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 ਗੁਰੂ ਰਾਮਦਾਸ ਸਵਾਸ ਸਵਾਸ ਸਰਗੁਣ ਆਮਦਾਸ ਸਵਾਸ ਸਵਾਸ ਭਗਤ ਗੁਰੂ ਨਾਮਦਾਸ ਸਵਾਸ ਸਵਾਸ ਭਗਤ ਗੁਰੂ ਨਾਮਦਾਸ ਸਵਾਸ ਸਵਾਸ ਧਰਗੁਣ ਆਮਦਾਸ ਸਵਾਸ ਸਵਾਸ ਧਨ ਗੁਰੂ ਨਾਮਦਾਸ ਸਵਾਸ ਸਵਾਸ ਧਰਗੁਣ ਗੁਰੂ ਨਾਮਦਾਸ ਸਵਾਸ ਸਵਾਸ ਧਨ ਗੁਰੂ ਨਾਮਦਾਸ ਸਵਾਸ ਸਵਾਸ ਧਰਗੁਣ ਗੁਰੂ ਨਾਮਦਾਸ ਸਵਾਸ ਸਵਾਸ ਧਰਗੁਣ ਗੁਰੂ ਨਾਮਦਾਸ ਸਵਾਸ ਸਵਾਸ ਧਨ ਗੁਰੂ ਨਾਮਦਾਸ ਸਵਾਸ ਸਵਾਸ ਧਨ ਗੁਰੂ ਨਾਮਦਾਸ ਸਵਾਸ ਸਵਾਸ ਧਰਗੁਰੂ ਰਾਮਦਾਸ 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 ਸਵਾਸ ਸਵਾਸ ਧਰ ਗੁਰੂ ਨਾਮਦਾਸ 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 ਸਵਾਸ ਸਵਾਸ ਧਰ ਗੁਰੂ ਨਾਮਦਾਸ

ਸਵਾਸ ਸਵਾਸ ਧੰਨ ਗੁਰੂ ਨਾਮਦਾਸ ਸਵਾਸ ਸਵਾਸ ਧੰਨ ਗੁਰੂ ਨਾਮਦਾਸ ਸਵਾਸ ਸਵਾਸ ਧੰਨ ਗੁਰੂ ਨਾਮਦਾਸ ਸਵਾਸ ਸਵਾਸ ਧੰਨ ਗੁਰੂ ਨਾਮਦਾਸ ਸਵਾਸ ਸਵਾਸ ਧੰਨ ਗੁਰੂ ਨਾਮਦਾਸ ਸਵਾਸ ਸਵਾਸ ਧੰਨ ਗੁਰੂ ਨਾਮਦਾਸ ਸਵਾਸ ਸਵਾਸ ਧੰਨ ਗੁਰੂ ਨਾਮਦਾਸ ਸਵਾਸ ਸਵਾਸ ਧੰਨ ਗੁਰੂ ਨਾਮਦਾਸ ਸਵਾਸ ਸਵਾਸ ਧੰਨ ਗੁਰੂ ਨਾਮਦਾਸ ਸਵਾਸ ਸਵਾਸ ਧੰਨ ਗੁਰੂ ਨਾਮਦਾਸ ਸਵਾਸ ਸਵਾਸ ਧੰਨ ਗੁਰੂ ਨਾਮਦਾਸ ਸਵਾਸ ਸਵਾਸ ਧੰਨ ਗੁਰੂ ਨਾਮਦਾਸ ਸਵਾਸ ਸਵਾਸ ਧੰਨ ਗੁਰੂ RAMDAS ਤਨ ਤਨ RAMDAS ਗੁਰ ਜਿਨ ਸਿਰ ਆ ਤਿਨੈ ਸਵਾਰਿਆ ਤਨ ਤਨ RAMDAS ਗੁਰ ਜਿਨ ਸਿਰ ਆ ਤਿਨੈ ਸਵਾਰਿਆ ਤਨ ਤਨ RAMDAS ਗੁਰ ਜਿਨ ਸਿਰ ਆ ਤਿਨੈ ਸਵਾਰਿਆ ਤਨ ਤਨ RAMDAS ਗੁਰ ਜਿਨ ਸਿਰ ਆ ਤਿਨੈ ਸਵਾਰਿਆ

Swas स्वस्थ गुरु रामदास ਸਵਾਸ ਸਵਾਸ ਧਨ ਗੁਰੂ ਨਾਮਦਾਸ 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 ਸਵਾਸ ਸਵਾਸ ਧੰਗੁਰੂ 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 ਨਾਮਦਾਸ ਸਵਾਸ ਸਵਾਸ ਧਰਗੁਰੂ ਰਾਮਦਾਸ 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 ਸਵਾਸ ਸਵਾਸ ਧਰਗੂ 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 ਰਾਮਦਾਸ ਸਵਾਸ ਸਵਾਸ ਧਰਗੁਰਾਮ ਦਾਸ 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 ਸਵਾਸ ਸਵਾ ਧੰਗੁਰਾਮ ਦਾਸ ਸਵਾਸ ਸਵਾ ਧੰਗੁਰ ਆਉਦਾਸ ਸਵਾਸ ਸਵਾਸ ਧੰਗੁਰਾਮ ਦਾਸ ਸਵਾਸ ਸਵਾ ਧੰਗੁਰ ਗੁਰ ਆਮ ਦਾਸ ਸਵਾਸ ਸਵਾਸ ਧੰਗੁਰਾਮ ਦਾਸ ਸਵਾਸ ਸਵਾਸ ਧੰਗੁਰ ਗੁਰ ਆਉਦਾਸ ਸਵਾਸ ਸਵਾਸ ਧੰਗੁਰਾਮ ਦਾਸ ਸਵਾਸ ਸਵਾਸ ਧੰਗੁਰ ਗੁਰ ਆਉਦਾਸ ਸਵਾਸ ਸਵਾਸ ਧੰਗੁਰਾਮ ਦਾਸ ਸਵਾਸ ਸਵਾਸ ਧੰਗੁਰ ਗੁਰ ਆਮ ਦਾਸ ਸਵਾਸ ਸਵਾਸ ਧੰਗੁਰ ਗੁਰ ਆਉਦਾਸ ਸਵਾਸ ਸਵਾਸ ਧੰਗੁਰ ਗੁਰ ਆਮ ਦਾਸ ਸਵਾਸ ਸਵਾਸ ਧੰਗੁਰ ਗੁਰ ਆਮ ਦਾਸ Swas <Sings> swas, tan guru Ramdas. Swas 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 swas, tan guru Ramdas.

ਤਨ ਤਨ ਰਾਮਦਾਸ ਗੁਰ ਜਿਨ ਸਿਰਿਆ ਤਿਨ ਸਵਾਰਿਆ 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 ਗੁਰੂ ਪਿਆਰੀ ਸਾਧ ਸੰਗਤ ਜੀਓ 108 ਮਾਲਾ ਦੇ ਪੰਜ ਜਾਪ ਨੇ ਇਹ ਸ਼ਬਦ ਦੇ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਸਵੇਰੇ ਦੁਪਹਿਰ ਸ਼ਾਮ ਤਿੰਨ ਟਾਈਮ ਜਰੂਰ ਇਹਨੂੰ ਕੰਨਾਂ ਨਾਲ ਸੁਨਣਾ ਤੇ ਨਾਲ ਨਾਲ ਰਸਨਾ ਨਾਲ ਸਰਵਣ ਵੀ ਕਰਨਾ ਕਾਰਜ ਵਿੱਚ ਦੁੱਖ ਦਿਲ ਤੇ ਬਿਮਾਰੀਆਂ ਇਹ ਕਾ ਕਸ਼ਟ ਸਾਰੇ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਬੜੇ ਵੱਡੇ ਡਾਕਟਰ ਨੇ ਹੁਣ ਸਾਰੇ ਕਸ਼ਟ ਦੂਰ ਕਰਦੇ ਨੇ ਜਿਉਂ ਜਿਉਂ ਇਹਨਾਂ ਨੂੰ ਅੰਮ੍ਰਿਤ ਵੇਲੇ ਦੁਪਹਿਰ ਸ਼ਾਮ ਵਜਾਵਾ ਮਾਰਨਗੇ ਆਪੇ ਦੱਸਣਾ ਤੇ ਤੁਹਾਨੂੰ ਤਲ ਰਾਮਦਾਸ ਗੁਰ ਤਨਤਨ ਰਾਮਦਾਸ ਗੁਰ ਤੇਰੇ ਘਰ ਦੇ ਸਾਰੇ ਦੁੱਖ ਕਟਦੇ ਜਾਏਗਾ ਤੇਰੇ ਘਰ 'ਚ ਖੁਸ਼ੀਆਂ ਲਹਰੀਆਂ ਹਰੀਆਂ ਲੀਆਂ ਆ ਜਾਣਗੀਆਂ ਆਹ ਫਤਿਹ ਬੁਲਾਈਏ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਧੰਨ ਧੰਨ RAMDAS GUR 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 ਜਿਨ ਸਿਰਿਆ ਤਿਨੇ ਸਵਾਰਿਆ ਤਾਨ ਪੰਨाराम ਦਾਸ ਗੁਰ ਜਨ ਸੇੜਿਆ ਆਪਣੇ ਸਵਾਰਿਆ ਵਾ ਗੁਰੂ ਵਾ ਗੁਰੂ ਵਾ ਗੁਰੂ ਵਾ ਗੁਰੂ ਵਾ